ਤਾਂ ਬਹੁਤ ਟਾਈਮ ਇਹ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਕਿ ਜਿਹੜੇ ਨਿਹੰਗ ਸਿੰਘ ਹੁੰਦੇ ਨੇ ਕਿ ਬਾਈ ਇਹ ਤਾਂ ਭੰਗ ਪੀਂਦੇ ਨੇ, ਜਾਂ ਫਿਰ ਇਹ ਵੀ ਗੱਲ ਕਹਿੰਦੇ ਨੇ ਕਿ ਇਹ ਤਾਂ ਨਸ਼ੇ ਕਰਦੇ ਨੇ।
ਦੇਖੋ ਜੀ, ਭੰਗ ਪੀਣ ਦੀ ਗੱਲ ਕੀਤੀ ਆ, ਉਹਦੇ ਭੰਗ ਨਹੀਂ, ਪਹਿਲਾਂ ਦੇਗ ਹੁੰਦੀ ਆ, ਠੀਕ ਹੈ ਜੀ। ਦੂਜੀ ਗੱਲ, ਉਹ ਤੁਹਾਡੇ ਮੂੰਹ 'ਚ ਨਹੀਂ ਪਾਉਂਦੇ।
ਇਹ ਸੁਣਨ ਨੂੰ ਮਿਲਦਾ ਕਿ ਜਦੋਂ ਜੰਗਾਂ ਤੇ ਜਾਂਦੇ ਸੀ, ਉਸ ਪਹਿਲਾਂ ਦੇਗ ਲਾ ਕੇ ਜੰਗ ਲੜਨ ਲਈ ਜਾਂਦੇ ਸੀ ਤਾਂ ਕਿ ਚੜ੍ਹਦੀ ਕਲਾ ਦੇ ਵਿੱਚ ਉੱਥੇ ਜਿਹੜੀ ਜੰਗ ਲੜੀ ਜਾ ਸਕੇ। ਪਰ ਅੱਜ ਕਿਹੜੀਆਂ ਜੰਗਾਂ ਹੋ ਰਹੀਆਂ ਨੇ?
ਇਹਦਾ ਮਤਲਬ ਅਸੀਂ ਕਿਰਪਾਨ ਪਾਉਣੀ ਵੀ ਛੱਡ ਦਾਂਗੇ। ਇਹਦੇ ਹਿਸਾਬ ਨਾਲ ਤੇ ਆਪਾਂ ਦਸਤਾਰ ਬੰਨ੍ਹਣੀ ਵੀ ਛੱਡ ਦਾਂਗੇ।
ਹੁਣ ਜਦੋਂ ਹੋਲਾ ਮਹੱਲਾ ਹੁੰਦਾ ਹੈ, ਅਸੀਂ ਰਸਤੇ 'ਚ ਜਾ ਰਹੇ ਹੁੰਦੇ ਤਾਂ ਬਹੁਤ ਸਾਰੇ ਅਜਿਹੇ ਹੁੰਦੇ ਨੇ ਜਿਹੜੇ ਨਿਹੰਗ ਸਿੰਘ ਹੀ ਬਾਣੇ ਦੇ ਵਿੱਚ ਸੜਕਾਂ ਤੇ ਖੜ੍ਹ ਕੇ ਭੰਗਾਂ ਮਲਦੇ ਨੇ। ਕੀ ਪੰਥ ਇਸ ਚੀਜ਼ ਦੀ ਇਜਾਜ਼ਤ ਦਿੰਦਾ?
ਉਹ ਉਹਨਾਂ ਨੇ ਉਹਨੂੰ ਕਾਰੋਬਾਰ ਸਮਝਿਆ ਵਾ, ਠੀਕ ਹੈ ਜੀ। ਉਹ ਉਹਨੂੰ ਮੈਨੂੰ ਨਹੀਂ ਲੱਗਦਾ ਉਹ ਉਹਨੂੰ ਪੰਥ ਨੇ ਇਜਾਜ਼ਤ ਦਿੱਤੀ। ਦੇਗ ਤੇ ਉਹ ਲੱਗਦੀ ਆ, ਇੱਕ ਸਿੰਘ ਬੈਠਾ ਲਾਗੇ ਚੰਡੀ ਦੀ ਵਾਰ ਕਰਦਾ ਜੀ, ਇੱਕ ਸਿੰਘ ਬੈਠਾ ਚੰਡੀ ਦੀ ਵਾਰ ਤੋਂ ਨਾਲ ਹੀ ਜਪਜੀ ਸਾਹਿਬ ਦਾ ਪਾਠ ਕਰਦਾ, ਨਾਲ ਹੀ ਜਾਪ ਸਾਹਿਬ ਕਰਦਾ ਤੇ ਨਾਲ ਰਗੜਦੇ ਆ, ਤੇ ਉਹ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦੇ, ਮਹਾਰਾਜ ਕਹੀ ਇਹ ਛਕ ਕੇ ਆਪ ਜੀ ਦਾ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ ਜਪੋ। ਹੁਣ ਇੰਨਾ ਸਮਾਂ ਹੋ ਗਿਆ ਨਿਹੰਗ ਸਿੰਘਾਂ 'ਚ ਬਹਿਣਾ, ਜਿੱਥੇ ਉਹ ਦੇਗ ਲਾਉਂਦੇ ਆ ਉੱਥੇ ਬਹਿਣਾ। ਜੇ ਉਹ ਕਹਿੰਦੇ ਕਿ ਭਾਈ ਦੇਗ ਲਾਉਣੀ, ਦੇਗ ਲਿਆ ਕੇ ਦੇ, ਮੈਂ ਦੇਗ ਵੀ ਲਿਆ ਕੇ ਦਿੰਦਾ। ਮੈਂ ਆਪਣੇ ਘਰੇ ਦੇਗ ਲਵਾਉਣਾ ਆ, ਦੋ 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 ਜਦੋਂ ਮੈਂ ਆਪਣੇ ਘਰੇ ਪ੍ਰੋਗਰਾਮ ਕਰਾਉਣਾ, ਦੋ ਚੀਜ਼ਾਂ ਲਵਾਉਣਾ, ਇੱਕ ਸਰਦਾਈ ਤੇ ਇੱਕ ਦੇਗ। ਆਪਾਂ ਸਰਦਾਈ ਛਕ ਲਈ ਦੀ, ਉਹ ਸਿੰਘ ਦੇਗ ਛਕ ਲੈਂਦੇ। ਗੱਲ ਇਹ ਨਹੀਂ, ਸਿੱਖਾਂ ਦਾ ਇੱਕ ਇਹ ਵੀ ਇੱਕ ਮਹੱਤਵਪੂਰਨ ਆਪਣਾ ਇੱਕ ਗੱਲ ਆ ਕਿ ਸਿੱਖ ਆਪਣੇ ਪੁਰਾਣੇ ਇਤਿਹਾਸ ਸਾਂਭ ਕੇ ਰੱਖਦੇ ਆ, ਠੀਕ ਹੈ ਜੀ। ਨਿਹੰਗ ਸਿੰਘਾਂ ਨੂੰ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਉਹਨਾਂ ਨੇ ਉਹ ਕਰਨਾ ਕਰਨਾ ਵਾ। ਤੁਸੀਂ ਕਹਿੰਦੇ ਨਾ ਜਿਹੜੇ ਲੋਕਾਂ ਦੀ ਕਿ ਨਿਹੰਗ ਸਿੰਘ ਨਾ ਬਣੋ, ਇੱਦਾਂ ਨਾ ਬਣੋ, ਭਾਈ ਸ਼ੇਰ ਹਰ ਕੋਈ ਨਹੀਂ ਬਣ ਜਾਂਦਾ, ਸ਼ੇਰ ਸ਼ੇਰ ਹੀ ਬਣਦਾ ਜੀ।
ਨਿਹੰਗ ਸਿੰਘੋ ਨਿਹੰਗ ਸਿੰਘਾਂ ਦੀ ਤਰ੍ਹਾਂ ਵਿਚਰਦੇ ਹੋ, ਤਾਂ ਬਹੁਤ ਟਾਈਮ ਇਹ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਕਿ ਜਿਹੜੇ ਨਿਹੰਗ ਸਿੰਘ ਹੁੰਦੇ ਨੇ ਕਿ ਬਾਈ ਇਹ ਤਾਂ ਭੰਗ ਪੀਂਦੇ ਨੇ, ਜਾਂ ਫਿਰ ਇਹ ਵੀ ਗੱਲ ਕਹਿੰਦੇ ਨੇ ਕਿ ਇਹ ਤਾਂ ਨਸ਼ੇ ਕਰਦੇ ਨੇ, ਕਿ ਤੁਸੀਂ ਉਹਨਾਂ ਵਰਗੇ ਨਹੀਂ ਬਣਨਾ, ਕਿਉਂਕਿ ਸਾਨੂੰ ਵੀ ਕਈ ਵਾਰ ਇਹ ਸੁਣਨ ਨੂੰ ਮਿਲਦਾ ਹੈ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿੰਨੀ ਕੁ ਸੱਚਾਈ ਇਸ ਗੱਲ ਦੇ ਵਿੱਚ?
ਵੇਖੋ ਜੀ, ਭੰਗ ਪੀਣ ਦੀ ਗੱਲ ਕੀਤੀ ਆ, ਉਹਦੇ ਭੰਗ ਨਹੀਂ, ਪਹਿਲਾਂ ਦੇਗ ਹੁੰਦੀ ਆ, ਠੀਕ ਹੈ ਜੀ। ਦੂਜੀ ਗੱਲ, ਉਹ ਤੁਹਾਡੇ ਮੂੰਹ 'ਚ ਨਹੀਂ ਪਾਉਂਦੇ, ਠੀਕ ਹੈ ਜੀ। ਹੁਣ ਕਈ ਨੌਜਵਾਨ ਇਹੋ ਜਿਹੇ ਆ ਜਿਹੜੇ ਨਿਹੰਗ ਸਿੰਘ ਨੇ, ਮੈਂ ਤੁਹਾਨੂੰ ਵਿਖਾਊਂਗਾ, ਉਹ ਦੇਗ ਦਾ ਪਹਿਰਾ ਨਹੀਂ ਲਾਉਂਦੇ, ਉਹ ਉੱਦਾਂ ਬਾਣੀ ਪੜ੍ਹਦੇ ਆ।
ਨਹੀਂ, ਇਹ ਗੱਲ ਕਹੀ ਜਾਂਦੀ ਹੈ ਕਿ ਅੱਜ ਦੇ ਟਾਈਮ 'ਚ ਕੀ ਲੋੜ ਪਈ। ਇਤਿਹਾਸ 'ਚ ਇਹ ਸੁਣਨ ਨੂੰ ਮਿਲਦਾ ਕਿ ਜਦੋਂ ਜੰਗਾਂ ਤੇ ਜਾਂਦੇ ਸੀ, ਉਸ ਪਹਿਲਾਂ ਦੇਗ ਲਾ ਕੇ ਜੰਗ ਲੜਨ ਲਈ ਜਾਂਦੇ ਸੀ ਤਾਂ ਕਿ ਚੜ੍ਹਦੀ ਕਲਾ ਦੇ ਵਿੱਚ ਉੱਥੇ ਜਿਹੜੀ ਜੰਗ ਲੜੀ ਜਾ ਸਕੇ। ਪਰ ਅੱਜ ਕਿਹੜੀਆਂ ਜੰਗਾਂ ਹੋ ਰਹੀਆਂ ਨੇ?
ਇਹਦਾ ਮਤਲਬ ਅਸੀਂ ਕਿਰਪਾਨ ਪਾਉਣੀ ਵੀ ਛੱਡ ਦਾਂਗੇ।
ਇਹਦੇ ਹਿਸਾਬ ਨਾਲ ਤੇ ਆਪਾਂ ਦਸਤਾਰ ਬੰਨ੍ਹਣੀ ਵੀ ਛੱਡ ਦਾਂਗੇ। ਗੱਲ ਇਹ ਨਹੀਂ, ਸਿੱਖਾਂ ਦਾ ਇੱਕ ਇਹ ਵੀ ਇੱਕ ਮਹੱਤਵਪੂਰਨ ਆਪਣਾ ਇੱਕ ਗੱਲ ਆ ਕਿ ਸਿੱਖ ਆਪਣੇ ਪੁਰਾਣੇ ਇਤਿਹਾਸ ਸਾਂਭ ਕੇ ਰੱਖਦੇ ਆ, ਠੀਕ ਹੈ ਜੀ। ਨਿਹੰਗ ਸਿੰਘਾਂ ਨੂੰ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਉਹਨਾਂ ਨੇ ਉਹ ਕਰਨਾ ਕਰਨਾ ਵਾ। ਤੇ ਜਿਹੜੇ ਬੱਚਿਆਂ ਦੀ ਤੁਸੀਂ ਕਹਿੰਦੇ ਨਾ ਜਿਹੜੇ ਲੋਕਾਂ ਦੀ ਕਿ ਨਿਹੰਗ ਸਿੰਘ ਨਾ ਬਣੋ, ਇੱਦਾਂ ਨਾ ਬਣੋ, ਭਾਈ ਸ਼ੇਰ ਹਰ ਕੋਈ ਨਹੀਂ ਬਣ ਜਾਂਦਾ, ਸ਼ੇਰ ਸ਼ੇਰ ਹੀ ਬਣਦਾ ਜੀ, ਠੀਕ ਹੈ ਜੀ। ਤੇ ਜੇ ਤੁਸੀਂ ਆਪਣੇ ਮਹਾਰਾਜਾ ਰਣਜੀਤ ਸਿੰਘ ਦੇ ਉਹ ਰਾਜ ਪੜ੍ਹਾਉਂਗੇ, ਉਹ ਜਿਹੜਾ ਸਮਾਂ ਪੜ੍ਹਾਉਂਗੇ, ਉਹ ਤੁਹਾਨੂੰ ਪਤਾ ਲੱਗੂਗਾ ਕਿ ਜੇ ਉਹਨਾਂ ਨੇ ਦੇਗ, ਹੁਣ ਭਾਜੀ ਹੱਥ ਵੱਢਿਆ ਗਿਆ ਤੇ ਦੇਗ ਛਕੀ ਹੋਈ ਆ, ਤੇ ਬਾਬਾ ਜੀ ਉਹ ਦਰਦ ਨਹੀਂ ਹੁੰਦਾ ਤੇ ਜੰਗ ਤਿਆਰ ਬਰ ਤਿਆਰ ਹੋ ਕੇ ਜੰਗ ਲੜਨ ਦੇ ਆ, ਠੀਕ ਹੈ ਜੀ।
ਵਿਚਾਰਨੇ ਚਾਹੀਦੇ, ਇੱਕ ਅਡਵਾਨੀ ਦਾ, ਇੱਕ ਨਰਸਿਮਹਾ ਰਾਓ ਦਾ। ਅਡਵਾਨੀ ਉਹ ਆ ਜਿਹੜਾ ਆਪਣੀ ਕਿਤਾਬ ਤੋਂ ਸ਼ਰੇਆਮ ਲਿਖਦਾ ਆ ਕਿ ਸੰਤ ਜਰਨੈਲ ਸਿੰਘ ਇੱਕ ਦੈਂਤ ਆ।
ਦੇਗ ਹੁਣ ਪੀ ਕੇ ਮੈਂ ਬਾਬਾ ਜੀ ਦੇਗ ਛਕ ਲਾਂ, ਮੈਂ ਹੁਣ ਮਨ ਦੇ ਵਿੱਚ ਧਾਰਨ ਕਰ ਲਾਂਗੇ ਭਾਈ ਮੈਂ ਭਾਈ ਗੁਟਕਾ ਸਾਹਿਬ 'ਚ 52 ਬਾਣੀ ਆ ਤੇ 52 ਪੜ੍ਹ ਕੇ ਉੱਠਣੀ ਆ।
ਅਡਵਾਨੀ ਉਹ ਆ ਜਿਹੜਾ ਆਪਣੀ ਕਿਤਾਬ 'ਚ ਲਿਖਦਾ ਆ ਕਿ ਅਸੀਂ ਜ਼ੋਰ ਪਾਇਆ ਕਾਂਗਰਸ ਦੇ ਉੱਤੇ ਕਿ ਦਰਬਾਰ ਸਾਹਿਬ ਵਿੱਚ ਫੌਜ ਕਰ ਦਿਓ।
ਤੇ ਬਾਬਾ ਜੀ ਜੇ ਮਨ 'ਚ ਧਾਰਨ ਕਰਕੇ ਬਹਿ ਗਏ ਤੇ ਉਹ ਪੜ੍ਹ ਕੇ ਉੱਠਣੀ ਨਹੀਂ।
ਇਹ ਆ ਭਾਰਤ ਦਾ ਰਤਨ। ਔਰ ਦੂਸਰਾ ਨਰਸਿਮਹਾ ਰਾਓ ਉਹ ਆ, ਜਦੋਂ ਦਿੱਲੀ ਦੇ ਵਿੱਚ ਸਾਰਾ ਮੁੱਕ ਗਿਆ ਨਾ ਰੌਲਾ, ਤੇ ਉਹ ਹੋਮ ਮਿਨਿਸਟਰ
ਹਰ ਇੱਕ ਚੀਜ਼ ਦਾ ਹੁਣ ਇੱਦਾਂ ਦੇ ਭਾਜੀ ਤੁਸੀਂ ਦਵਾਈਆਂ ਖਾਣੀਆਂ ਬੰਦ ਕਰ ਦਿਓ, ਉਹਦੇ ਵਿੱਚ ਵੀ ਐਲਕੋਹਲ ਹੁੰਦੀ ਆ।
ਨਹੀਂ, ਪਰ ਇਹ ਗੱਲ ਤਾਂ ਆਪਾਂ ਮੰਨ ਸਕਦੇ ਹਾਂ ਨਾ।
ਸੀ। ਤੇ ਨਰਸਿਮਹਾ ਰਾਓ ਉਹ ਆ ਜਿਹਨੇ ਆਪਣੇ ਨਾਲ ਕੇਪੀਐਸ ਗਿੱਲ ਨੂੰ ਲਾਇਆ, ਜਿਹਨੇ ਜਨਤਾ ਬੁੱਚਰ ਲਾਇਆ, ਔਰ ਉਹਨਾਂ ਨੇ ਫਿਰ 1992 ਦੇ ਵਿੱਚ ਸਾਡੇ ਨੌਜਵਾਨਾਂ ਦਾ ਘਾਣ ਕੀਤਾ।
ਮੇਰੀ ਗੱਲ ਸੁਣੋ, ਜਦੋਂ ਹੋਲਾ ਮਹੱਲਾ ਹੁੰਦਾ, ਅਸੀਂ ਰਸਤੇ 'ਚ ਜਾ ਰਹੇ ਹੁੰਦੇ ਤਾਂ ਬਹੁਤ ਸਾਰੇ ਅਜਿਹੇ ਹੁੰਦੇ ਨੇ ਜਿਹੜੇ ਨਿਹੰਗ ਸਿੰਘੀ ਬਾਣੇ ਦੇ ਵਿੱਚ ਸੜਕਾਂ ਤੇ ਖੜ੍ਹ ਕੇ ਭੰਗਾਂ ਮਲਦੇ ਨੇ। ਕੀ ਪੰਥ ਇਸ ਚੀਜ਼ ਦੀ ਇਜਾਜ਼ਤ ਦਿੰਦਾ?
ਵੀਰ ਜੀ ਉਹ ਉਹਨਾਂ ਨੇ ਉਹਨੂੰ ਕਾਰੋਬਾਰ ਸਮਝਿਆ ਵਾ, ਠੀਕ ਹੈ ਜੀ।
ਨੌਜਵਾਨਾਂ, ਇਹ ਗੱਲ ਸਮਝ ਲਓ, ਹਰ ਉਹ ਬੰਦਾ ਜਿਹੜਾ ਸਿੱਖਾਂ ਨੂੰ ਮਾਰੇਗਾ, ਹਰ ਉਹ ਬੰਦਾ ਜਿਹੜਾ ਸਾਨੂੰ ਲੜੇਗਾ, ਉਹ ਭਾਰਤ ਦੀ ਰਤਨ।
ਉਹ ਉਹਨੂੰ ਮੈਨੂੰ ਨਹੀਂ ਲੱਗਦਾ ਉਹ ਉਹਨੂੰ ਪੰਥ ਨੇ ਇਜਾਜ਼ਤ ਦਿੱਤੀ। ਦੇਗ ਤੇ ਉਹ ਲੱਗਦੀ ਆ, ਇੱਕ ਸਿੰਘ ਬੈਠਾ ਲਾਗੇ ਚੰਡੀ ਦੀ ਵਾਰ ਕਰਦਾ ਜੀ, ਇੱਕ ਸਿੰਘ ਬੈਠਾ ਚੰਡੀ ਦੀ ਵਾਰ ਤੋਂ ਨਾਲ ਹੀ ਜਪਜੀ ਸਾਹਿਬ ਦਾ ਪਾਠ ਕਰਦਾ, ਨਾਲ ਹੀ ਜਾਪ ਸਾਹਿਬ ਕਰਦਾ ਤੇ ਨਾਲ ਰਗੜਦੇ ਆ ਤੇ ਉਹ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦੇ, ਮਹਾਰਾਜ ਕਹੀ ਇਹ ਛਕ ਕੇ ਆਪ ਜੀ ਦਾ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ ਜਪੀਏ।
ਤੇ ਉਹਨਾਂ ਦੇ ਰਤਨ ਦੇ ਵਿੱਚ ਸਾਡੇ ਸੁਖਬੀਰ ਸਿੰਘ ਬਾਦਲ ਨੇ ਕਹਿੰਦੇ ਮਾਸਟਰ ਤਾਰਾ ਸਿੰਘ ਨੂੰ ਵੀ ਭਾਰਤ ਰਤਨ ਬਣਾ। ਉਹ ਯਾਰ, ਤੁਹਾਨੂੰ ਅਜੇ ਤੱਕ ਸ਼ਰਮ ਹੀ ਨਹੀਂ ਆਉਂਦੀ? ਜੇ ਗੁਰੂ ਅੰਗਦ ਨੇ ਇੰਨਾ ਕੁਝ ਕਰਤਾ, ਤੁਸੀਂ ਆਪਣੇ ਲੀਡਰਾਂ ਨੂੰ ਕਹਿੰਦੇ ਹੋ ਤਾਂ ਫਿਰ ਭਾਰਤ ਦੇ ਰਤਨ ਬਣਿਆ। ਮੈਂ ਸਿਰਫ ਇਹ ਕਹਿਣਾ, ਅਸੀਂ ਖਾਲਿਸਤਾਨ ਬਣਾਈਏ, ਅਸੀਂ ਆਪਣੇ ਪੰਜਾਬ ਰਤਨ ਬਣਾਵਾਂਗੇ, ਅਸੀਂ ਆਪਣੇ ਖਾਲਿਸਤਾਨੀ ਰਤਨ ਅਨਾਉਂਸ ਕਰਾਂਗੇ।
ਹੁਣ ਸ਼ਰਾਬ ਦਾ ਠੇਕਾ ਭਾਜੀ, ਉੱਥੇ ਬੰਦਾ ਆਪ ਰੁਕੇ ਤੇ ਉਹਨੂੰ ਪੀਵੇ, ਗਲਤੀ ਸ਼ਰਾਬ ਦੇ ਠੇਕੇ ਵਾਲੇ ਦੀ ਜਾਂ ਲੋਕਾਂ ਦੀ ਆ? ਹੁਣ ਅਸੀਂ ਸਿੰਘਾਂ 'ਚ ਵਿਚਰਦੇ, ਮੈਂ ਬਾਬਾ ਜੀ ਦੇਖ ਨਹੀਂ ਸਕਦਾ, ਠੀਕ ਹੈ ਜੀ, ਮੈਂ ਨਹੀਂ ਸਕਦਾ।
ਇਹਨਾਂ ਦੇ ਰਤਨਾਂ ਰੁਤਨਾਂ ਦੀ ਸਾਨੂੰ ਕੋਈ ਲੋੜ ਨਹੀਂ। ਇਹਨਾਂ ਦਾ ਰਤਨ ਉਹੀ ਬਣੇਗਾ
ਹੁਣ ਇੰਨਾ ਸਮਾਂ ਹੋ ਗਿਆ ਨਿਹੰਗ ਸਿੰਘਾਂ 'ਚ ਬਹਿਣਾ, ਜਿੱਥੇ ਉਹ ਦੇਗ ਲਾਉਂਦੇ ਆ ਉੱਥੇ ਬਹਿਣਾ। ਜੇ ਉਹ ਕਹਿੰਦੇ ਕਿ ਭਾਈ ਦੇਗ ਲਾਉਣੀ, ਦੇਗ ਲਿਆ ਕੇ ਦੇ, ਮੈਂ ਦੇਗ ਵੀ ਲਿਆ ਕੇ ਦਿੰਦਾ। ਮੈਂ ਆਪਣੇ ਘਰੇ ਦੇਗ ਲਵਾਉਣਾ ਆ, ਦੋ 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 ਜਦੋਂ ਮੈਂ ਆਪਣੇ ਘਰੇ ਪ੍ਰੋਗਰਾਮ ਕਰਾਉਣਾ, ਦੋ ਚੀਜ਼ਾਂ ਲਵਾਉਣਾ, ਇੱਕ ਸਰਦਾਈ ਤੇ ਇੱਕ ਦੇਗ। ਆਪਾਂ ਸਰਦਾਈ ਛਕ ਲਈ ਦੀ, ਉਹ ਸਿੰਘ ਦੇਗ ਛਕ ਲੈਂਦੇ ਆ। ਇਹ ਤਾਂ ਆਪਣੇ ਮਨ ਦੇ ਉੱਤੇ ਆ, ਇਹ ਤੇ ਸੋਚ ਆ, ਤੁਸੀਂ ਕੀ ਸੋਚਣਾ ਚਾਹੁੰਦੇ ਆ, ਤੁਸੀਂ ਪੰਥ ਨੂੰ ਕਿਹੜੇ ਹਿਸਾਬ ਨਾਲ। ਪੁਰਾਣੇ ਸਮਿਆਂ 'ਚ ਨਿਹੰਗ ਸਿੰਘਾਂ ਵਾਸਤੇ ਲੋਕੀ ਕਹਿੰਦੇ ਹੁੰਦੇ ਆ, ਨਿਹੰਗ ਸਿੰਘ ਆ ਜਾਓ ਆਪਣੇ ਬੂਹੇ ਖੋਲ੍ਹ ਲਓ, ਨਿਹੰਗ ਸਿੰਘਾਂ ਦਾ ਇੰਨਾ ਵੱਡਾ ਰੁਤਬਾ ਹੁੰਦਾ ਹੈ। ਅੱਜ ਹਾਂ ਉਹ ਗੱਲ ਵੱਖਰੀ ਭਾਜੀ, ਇੱਕ ਵਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਬੈਠੇ ਆ ਤੇ ਇੱਕ ਭੇੜੀਏ ਨੂੰ ਸੋਨੇ ਸ਼ੇਰ ਦੀ ਖੱਲ ਪਾਤੀ ਤੇ ਉਹਨੂੰ ਪਿੰਡ ਵੱਲ ਨੂੰ ਤੋਰਤਾ। ਪਿੰਡ ਵਾਲੇ ਸਾਰੇ ਹਾਏ ਸ਼ੇਰ ਆ ਗਿਆ, ਹਾਏ ਸ਼ੇਰ ਆ ਗਿਆ, ਸਾਰੇ ਭੱਜੋ ਭੱਜੀ ਭੱਜੋ ਭੱਜੀ ਭੱਜੋ ਭੱਜੀ। ਤੇ ਭੇੜੀ ਦਾ ਕੀ ਕੰਮ ਹੁੰਦਾ, ਗੰਦ 'ਚ ਮੂੰਹ ਮਾਰਨਾ। ਉਹਨੇ ਜਦੋਂ ਗੰਦ 'ਚ ਮੂੰਹ ਮਾਰਿਆ, ਜਦੋਂ ਆ ਕਰਕੇ ਆਵਾਜ਼ ਛੱਡੀ ਤੇ ਲੋਕਾਂ ਨੂੰ ਪਤਾ ਲੱਗਿਆ ਇਹ ਤੇ ਭੇੜੀਆ ਵਾ। ਡਾਂਗ ਫੜ ਕੇ ਸਾਰੇ ਉਹਦੇ ਮਗਰ ਮਗਰ, ਉਹ ਤੇ ਉਹ ਅੱਗੇ ਅੱਗੇ।
ਠੀਕ ਆ। ਤੇ ਸ਼ੇਰ ਦੀ ਖੱਲ ਆ, ਜਿਹੜਾ ਬਾਣਾ ਪਾ ਕੇ, ਇਹ ਸ਼ੇਰ ਦੀ ਖੱਲ ਆ, ਇਹ ਪਾ ਕੇ ਅਸੀਂ ਗਲਤ ਕਰਾਂਗੇ ਤੇ ਪਰ ਸਮਾਂ ਆਉਣ ਤੇ ਉਹਦੀ ਸਜ਼ਾ ਸਾਨੂੰ ਮਿਲ ਹੀ ਜਾਣੀ। ਕਿਤੇ ਨਾ ਕਿਤੇ ਤੇ ਗੰਦ 'ਚ ਮੂੰਹ ਮਾਰਾਂਗੇ ਹੀ ਜੇ ਅਸੀਂ ਭੇੜੀਏ ਆ ਤੇ ਉਹਨਾਂ ਦੀ ਵੀ ਪਛਾਣ ਹੋ ਜਾਂਦੀ ਆ। ਤੇ ਪਰ ਹਾਂ, ਅਸੀਂ ਭੇੜੀਏ ਨਾ ਬਣ ਕੇ ਸ਼ੇਰ ਬਣੀਏ। ਤੇ ਜਿਹੜੇ ਦੇਗ ਵੀਰ ਛਕਦੇ ਆ, ਉਹ ਦੇਗ ਛਕ ਕੇ ਇੱਕੋ ਅੰਦਰ ਮਨ ਦੇ ਵਿੱਚ ਰੱਖਣ ਕਿ ਭਾਈ ਖਾਲਸਾ ਸੋਏ ਜੋ ਨਿਤ ਕਰਹਿ ਜੰਗ, ਕਿ ਖਾਲਸਾ ਉਹ ਜਿਹੜਾ ਨਿਤ ਜੰਗ ਕਰਦਾ। ਹੁਣ ਜੰਗ ਦਾ ਇਹ ਮਤਲਬ ਨਹੀਂ ਕਿ ਇੱਥੇ ਲੜਾਈ ਲੜੀ ਫਿਰੇ, ਆਪਣੇ ਮਨ ਨਾਲ ਲੜ ਭਾਈ। ਜੇ ਮਨ ਕਹਿੰਦਾ ਕਿ ਇੱਥੇ ਹਾ ਹਾ ਕਰਕੇ ਹੱਸੀ ਚੱਲ ਦੇਗ ਨੂੰ, ਮਨ ਨੂੰ ਕਹਿ ਨਹੀਂ, ਇੱਥੇ ਬਹਿ ਕੇ ਜਪੁਜੀ ਸਾਹਿਬ ਦਾ ਪਾਠ ਕਰੀਏ, ਇੱਥੇ ਬਹਿ ਕੇ ਨਿਤਨੇਮ ਕਰੀਏ, ਇੱਥੇ ਗੁਰੂ ਮਰਿਆਦਾ ਨੂੰ ਚੱਲੀਏ।